ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਰਾਜ ਸੋਨੀ। ਅੱਜ ਅਸੀਂ ਆਏ ਹਾਂ ਚਮੰਡਾ ਦੇਵੀ, ਤੇ ਪਹਾੜਾਂ ਦਾ ਤਾਂ ਇੱਕ ਨਜ਼ਾਰਾ ਹੀ ਅਲੱਗ ਹੁੰਦਾ ਕਿ ਇੱਥੇ ਆ ਕੇ ਤਾਂ ਵੈਸੇ ਹੀ ਮਨ ਬਹੁਤ ਖੁਸ਼ ਹੋ ਜਾਂਦਾ ਤੇ ਬੜਾ ਜੀ ਲੱਗਿਆ ਹੋਇਆ। ਤੇ ਇੱਥੋਂ ਦੀ ਦੇਖੋ ਲੋਕੇਸ਼ਨ ਬਹੁਤ ਸੋਹਣੀ ਆ। ਦੇਖੋ ਕਿੰਨਾ ਸੋਹਣਾ ਹੋਟਲ ਬਣਾਇਆ ਹੈ, ਬਹੁਤ ਸੋਹਣਾ ਹੈਗਾ ਉੱਪਰ ਦੀ ਉੱਪਰ। ਤੇ ਉਹ ਦੇਖੋ ਪਹਾੜ ਹੀ ਪਹਾੜ ਹੈ ਨਾ। ਤੇ ਤੁਹਾਨੂੰ ਅੱਗੇ ਜਾ ਕੇ ਵੀ ਮੈਂ ਦਿਖਾਉਂਗੀ, ਬਹੁਤ ਵਧੀਆ। ਅਸੀਂ ਚੱਲ ਰਹੇ ਹਾਂ ਦਰਸ਼ਨ ਕਰਨ ਮਾਤਾ ਦੇ। ਤੇ ਵੀ ਮੰਨ ਲਾ ਮੇਰਾ ਤਾਂ ਪਹਾੜਾਂ ਜਾ ਕੇ ਬਹੁਤ ਜੀ ਲੱਗਦਾ ਹੈਗਾ, ਹੈ ਨਾ। ਮੈਂ ਕਹਿੰਦੀ ਹਾਂ ਪਹਾੜੀ ਇਲਾਕੇ 'ਚ ਰਹਿਣਾ ਚਾਹੀਦਾ ਹੈਗਾ, ਤੇ ਆਪਣੇ ਵਾਲੇ ਪਾਸੇ ਤਾਂ ਗਰਮੀ ਬਹੁਤ ਹੁੰਦੀ ਹੈਗੀ। ਇਸ ਕਰਕੇ ਮੇਰਾ ਬਹੁਤ ਮਨ ਲੱਗਿਆ ਹੋਇਆ ਹੈਗਾ। ਤੁਹਾਨੂੰ ਪਹਾੜ ਦਿਖਾਉਣੇ ਆ। ਬਰਫ਼ ਜੰਮੀ ਹੋਈ ਲਾ, ਪਿੱਛੇ ਤਾਂ ਮੈਂ ਦੇਖਿਆ ਹੀ ਨਹੀਂ। ਉਹ ਉਧਰ ਦੇਖੋ ਬਰਫ਼ ਹੋਈ ਪਈ ਪੂਰੀ, ਤੇ ਬਹੁਤ ਸੋਹਣੀ ਲੋਕੇਸ਼ਨ ਹੈ। ਕਿਆ ਨਜ਼ਾਰਾ ਹੈ ਯਹਾਂ ਕਾ, ਬਹੁਤ ਸੋਹਣਾ ਲੱਗ ਰਿਹਾ ਮੈਨੂੰ। ਤੇ ਹੁਣ ਤੁਸੀਂ ਦੇਖੋ ਕਿ ਇਦਾਂ ਦੀ ਲੋਕੇਸ਼ਨ ਦੇਖ ਕੇ ਕਿਹਦਾ ਨਹੀਂ ਮਨ ਖੁਸ਼ ਹੋਊਗਾ, ਹਨਾ। ਤੇ ਇਸ ਕਰਕੇ ਮੈਂ ਬਹੁਤ ਹੈਪੀ ਆ, ਬਹੁਤ ਖੁਸ਼ ਆ ਮੈਂ ਇੱਥੇ ਆ ਕੇ। ਤੇ ਤੁਸੀਂ ਵੀ ਆਇਓ, ਦਰਸ਼ਨ ਕਰਕੇ ਜਾਓ, ਨਾਲੇ ਮਾਤਾ ਦੇ ਨਾਲੇ ਤੁਸੀਂ ਇੰਜੋਏ ਕਰਕੇ ਜਾਓ ਜ਼ਿੰਦਗੀ ਨੂੰ। ਤੇ ਇੱਧਰ ਸਾਡੇ ਫੋਟੋਆਂ ਫੋਟੋਆਂ ਹੋ ਰਹੀਆਂ, ਤੁਹਾਨੂੰ ਖੜ ਕੇ ਦਿਖਾਉਣੀ ਆ ਪਹਾੜ ਮੈਂ। ਦੇਖੋ ਟੀਸੀਆਂ, ਬਰਫ਼ ਕਲੋਜ਼ ਆ ਗਿਆ, ਆ ਗਿਆ, ਕਲੋਜ਼ ਹੋ ਗਿਆ। ਦੇਖੋ ਜੀ ਬਰਫ਼ ਹੋਈ ਪਈ ਪੂਰੀ। ਲੇਕਿਨ ਉੱਥੇ ਮੇਰਾ ਤਾਂ ਜੀ ਕਰਦਾ ਕੱਲੀ ਚੜ੍ਹ ਜਾ ਪਹਾੜ ਤੇ, ਭਾਵੇਂ ਥੱਕ ਹੀ ਜਾਵਾਂ, ਪਰ ਬਰਫ਼ ਕੋਲੇ ਜਾਵਾਂ, ਮੇਰਾ ਇਹ ਜੀ ਕਰਦਾ।